ਤਾਂ ਜਿੱਦਾਂ ਗੁਰੂ ਜੀ ਸ਼ਹਾਦਤ ਦੇਣ ਇੱਥੋਂ ਦਿੱਲੀ ਜਾ ਰਹੇ ਨੇ, ਉਦੋਂ ਕਾਰਾਂ ਗੱਡੀਆਂ ਤਾਂ ਨਹੀਂ ਸੀ ਕਿ ਬੰਦਾ ਇੱਕ ਦਿਨ ਦੇ ਵਿੱਚ ਪਹੁੰਚ ਗਿਆ, ਕਈ ਦਿਨ ਲੱਗੇ ਹੋਣਗੇ ਗੁਰੂ ਸਾਹਿਬ ਨੂੰ ਰਾਸਤੇ ਦੇ ਵਿੱਚ। ਰਾਸਤੇ ਦੇ ਵਿੱਚ ਸਮੇਂ ਦੀ ਸਰਕਾਰ ਨੇ ਕੋਈ ਔਂਕੜਾਂ ਪਾਈਆਂ, ਕੋਈ ਵੀ ਕਹਿ ਲਈਏ ਵੀ ਆਪਾਂ ਤਸੀਹੇ ਕੁਛ ਇਦਾਂ ਵਗੈਰਾ ਕੁਛ ਹੈ?
ਵੀ ਇਸ ਕਰਕੇ ਜਦੋਂ ਸਤਿਗੁਰੂ ਜੀ ਗਏ, ਇਹਨਾਂ ਸਿਪਾਹੀਆਂ ਨੇ ਭਾਲਿਆ, ਪਟਿਆਲੇ ਤੋਂ ਅੱਗੇ ਜਾ ਕੇ ਵੀ ਉੱਥੇ ਸਤਿਗੁਰਾਂ ਨੂੰ ਪਕੜਨ ਦੀ ਕੋਸ਼ਿਸ਼ ਕੀਤੀ। ਕਈ ਇਤਿਹਾਸਕਾਰ ਲਿਖਦੇ ਨੇ ਵੀ ਉੱਥੋਂ ਪਕੜਿਆ ਵੀ ਗਿਆ, ਪਕੜਿਆ ਗਿਆ, ਬਾਅਦ ਚ ਛੱਡ ਦਿੱਤਾ। ਪਰ ਕੋਈ ਆਗਰੇ ਦੀ ਧਰਤੀ ਤੋਂ ਬੋਲਦੇ ਨੇ, ਪਰ ਵਿਸ਼ੇਸ਼ ਦੋ ਇਤਿਹਾਸ ਹੈ ਉਹ ਆਗਰੇ ਦੀ ਧਰਤੀ ਦਾ। ਉੱਥੇ ਵੀ ਜਾ ਕੇ ਸਤਿਗੁਰੂ ਜੀ ਆਜੜੀ ਨੂੰ ਮਿਲਦੇ ਨੇ। ਉਹਦੀ ਇੱਛਾ ਸੀ ਵੀ ਜੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ, ਜੇ ਤੁਸੀਂ ਮੇਰੇ ਕੋਲੋਂ ਪਕੜ ਹੋ ਜਾਵੋ ਤਾਂ ਮੇਰੀ ਗਰੀਬੀ ਚੱਕੀ ਜਾਵੇ, ਮੇਰਾ ਦਲਿੱਦਰ ਦੂਰ ਹੋ ਜਾਵੇ। ਸਤਿਗੁਰੂ ਜੀ ਉਹਨੂੰ ਹੀ ਭੇਜਦੇ ਨੇ ਅਹਿਲਕਾਰ ਨੂੰ ਬੁਲਾਉਣ ਦੇ ਲਈ। ਸਤਿਗੁਰੂ ਜੀ ਐਸੇ ਮੇਰੇ ਸਤਿਗੁਰੂ ਨੇ ਜੋ ਜਾਣ ਲੱਗਿਆ ਸ਼ਹਾਦਤ ਵਾਸਤੇ ਸਿੱਖਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਜਾਂਦੇ।